ਫਰੀਦਕੋਟ ਦੀ ਸੀਟ ਬਾਰੇ ਜਿਹੜੀ ਦੁਬਿਧਾ ਬਣੀ ਹੋਈ ਹੈ, ਉਸ ਨੂੰ ਖਤਮ ਕੀਤਾ ਜਾਵੇ ਕਿ ਪੰਥਕ ਉਮੀਦਵਾਰ ਦੋ ਕਿਉਂ ਖੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦਾ ਮੈਂ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਮੈਨੂੰ ਬਹੁਤ ਸੁਝਾਅ ਆਏ ਨੇ, ਬਹੁਤ ਫੋਨ ਆਏ ਨੇ ਕਿ ਜਥੇਦਾਰ ਜੀ, ਤੁਸੀਂ ਇਸ ਮਸਲੇ ਦਾ ਹੱਲ ਕਰੋ, ਪੰਜਾਬ ਦੇ ਵਿੱਚ ਪੰਥਕ ਸਰਕਾਰ ਦਾ ਅਸੀਂ ਗਠਨ ਕਰੀਏ, ਕਿਉਂਕਿ ਕਹਿਣ ਨੂੰ ਤਾਂ ਬਾਦਲ ਦਲ ਵਾਲੇ ਵੀ ਕਹਿ ਰਹੇ ਕਿ ਪੰਥ ਦੀ ਸਰਕਾਰ ਬਣਾਓ, ਪਰ ਪੰਥ ਦੀ ਸਰਕਾਰ ਹੋ ਰਹੀ ਨਹੀਂ, ਉਹ ਵਪਾਰੀਆਂ ਦੀ ਸਰਕਾਰ ਮੰਨੀ ਗਈ ਹੈ। ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀ ਹੋਈ, ਉਦੋਂ ਵਲਟੋਹਾ ਸਾਹਿਬ ਨੂੰ ਚਾਹੀਦਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹਿੰਦੇ ਕਿ ਦੇਖੋ, ਆਪਣਾ ਅਕਾਲੀਆਂ ਦਾ ਰਾਜ ਹੈ, ਬੇਅਦਬੀ ਹੋਈ ਤੇ ਆਪਾਂ ਨੂੰ ਦੋਸ਼ੀ ਫੜਨੇ ਚਾਹੀਦੇ। ਅਗਰ ਉਹ ਉਹ ਨਾ ਗੱਲ ਮੰਨਦੇ ਉਹ ਨਾ ਗੱਲ ਮੰਨਦੇ ਤੇ ਸਰਕਾਰ ਨੂੰ ਛੱਡ ਕੇ ਬਾਹਰ ਆ ਜਾਂਦੇ ਤੇ ਅਸੀਂ ਇਹ ਗੱਲ ਮੰਨ ਲੈਂਦੇ ਜਿਹੜੀ ਅੱਜ ਉਹ ਕਹਿ ਰਹੇ। ਉਹ ਕਿਉਂ ਚੰਬੜੇ ਰਹੇ? ਸਤਾਨਵੇਂ ਲੱਖ ਦੇ ਇਸ਼ਤਿਹਾਰ ਜਿਹੜੀ ਬਿਨ ਮੰਗਿਆਂ ਮਾਫੀ ਸੌਦਾ ਸਾਧ ਨੂੰ ਦਿੱਤੀ, ਸ਼੍ਰੋਮਣੀ ਕਮੇਟੀ ਨੇ ਦਿੱਤੇ, ਵਲਟੋਹਾ ਸਾਹਿਬ ਨਹੀਂ ਬੋਲੇ, ਕੋਈ ਵੀ ਬਾਦਲ ਦਲ ਦਾ ਬੰਦਾ ਨਹੀਂ ਬੋਲਿਆ, ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਬੋਲਿਆ, ਕਿਸੇ ਨੇ ਦਸ ਮਿੰਟ ਦਾ ਕੋਈ ਰੋਸ ਨਹੀਂ ਇਹ ਜ਼ਾਹਰ ਕੀਤਾ। ਇਹ ਤਾਂ ਹੁਣ ਐਵੇਂ ਹਵਾ 'ਚ ਗੱਲਾਂ ਨੇ। ਜਿਹੜੀ ਚੀਜ਼ ਹਵਾ 'ਚ ਉੱਡ ਜਾਵੇ, ਉਹ ਫਿਰ ਆਪਣੀ ਜਗ੍ਹਾ ਛੱਡ ਦਿੰਦੀ, ਉਹ ਵਾਪਸ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਆਈਆਂ ਨੇ। ਖਾਲਸਾ ਪੰਥ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਿੱਚ ਚੋਣ ਨਿਸ਼ਾਨ ਬਾਲਟੀ ਦੇ ਉੱਤੇ ਚੋਣ ਲੜ ਰਿਹਾ ਔਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਖਾਲਸਾ ਉਹ ਚੋਣ ਲੜ ਰਹੇ ਨੇ। ਫਰੀਦਕੋਟ ਦੀ ਸੀਟ ਦੇ ਉੱਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਚੋਣ ਲੜ ਰਹੇ ਨੇ। ਦੂਸਰੇ ਪਾਸਿਓਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਈ ਬਲਦੇਵ ਸਿੰਘ ਗਗੜਾ, ਉਹ ਵੀ ਚੋਣ ਮੈਦਾਨ ਵਿੱਚ ਨੇ। ਜਿੱਥੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ, ਉੱਥੇ ਇੱਕ ਦੁਬਿਧਾ ਬਣੀ ਹੋਈ ਹੈ ਕਿ ਪੰਥਕ ਉਮੀਦਵਾਰ ਦੋ ਕਿਉਂ ਖੜੇ ਨੇ। ਸੋ ਇਸ ਮਸਲੇ ਦੇ ਹੱਲ ਲਈ ਸ੍ਰੀ ਅਕਾਲ ਤਖਤ ਸਾਹਿਬ ਦਾ ਮੈਂ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਮੈਨੂੰ ਬਹੁਤ ਸੁਝਾਅ ਆਏ ਨੇ, ਬਹੁਤ ਫੋਨ ਆਏ ਨੇ ਕਿ ਜਥੇਦਾਰ ਜੀ, ਤੁਸੀਂ ਇਸ ਮਸਲੇ ਦਾ ਹੱਲ ਕਰੋ। ਸੋ ਮੈਂ ਆਪਣੀ ਬਾਖੂਬੀ ਜ਼ਿੰਮੇਵਾਰੀ ਸਮਝਦਾ ਹੋਇਆ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਇਸ ਸੀਟ ਨੂੰ ਪੰਥਕ ਸੀਟ ਬਣਾ ਕੇ ਜਿੱਤ ਕੇ ਖਾਲਸਾ ਪੰਥ ਦੀ ਝੋਲੀ ਵਿੱਚ ਪਾਉਣ ਵਾਸਤੇ ਮੈਂ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕਰ ਰਹੇ ਹਾਂ। ਉਹ ਕਮੇਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕੱਲ੍ਹ ਨੂੰ ਮਿਲੂਗੀ ਔਰ ਉਹਨਾਂ ਨੂੰ ਮਿਲਣ ਤੋਂ ਬਾਅਦ ਉਹ ਆਪਣਾ ਨਿਰਣਾ ਲਊਗੀ ਫਰੀਦਕੋਟ ਦੀ ਸੀਟ ਬਾਰੇ ਜਿਹੜੀ ਦੁਬਿਧਾ ਬਣੀ ਹੋਈ ਹੈ ਉਸ ਨੂੰ ਖਤਮ ਕੀਤਾ ਜਾਵੇ। ਉਸ ਕਮੇਟੀ ਵਿੱਚ ਪਰਮਿੰਦਰਪਾਲ ਸਿੰਘ ਸ਼ੁਕਰਚੱਕੀਆ ਉਹਦੇ ਮੈਂਬਰ ਹੋਣਗੇ, ਸਰਦਾਰ ਜਗਦੀਸ਼ ਸਿੰਘ ਮੱਲ੍ਹੀ ਇਹ ਵੀ ਮੈਂਬਰ ਹੋਣਗੇ, ਸਰਦਾਰ ਬਲਵੀਰ ਸਿੰਘ ਐਡਵੋਕੇਟ ਜਲੰਧਰ ਤੋਂ ਉਹ ਵੀ ਇਹਦੇ ਮੈਂਬਰ ਹੋਣਗੇ, ਸਰਦਾਰ ਬਲਵੰਤ ਸਿੰਘ ਗੋਪਾਲਾ ਉਹ ਵੀ ਇਹਦੇ ਮੈਂਬਰ ਹੋਣਗੇ ਔਰ ਸਰਦਾਰ ਸਵਰਨ ਸਿੰਘ ਖਾਲਸਾ ਸੁਲਤਾਨਪੁਰ ਤੋਂ ਉਹ ਵੀ ਇਹਦੇ ਮੈਂਬਰ ਹੋਣਗੇ। ਔਰ ਇਹ ਮਾਨ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਬਾਅਦ ਇਸ ਸੀਟ ਦੇ ਬਾਰੇ ਜੋ ਨਿਰਣਾ ਲੈਣਗੇ ਤੇ ਮੈਂ ਆਸ ਕਰਦਾ ਕਿ ਪੰਥ ਦੀ ਜੋ ਆਵਾਜ਼ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੜ੍ਹਦੀ ਕਲਾ ਦਾ ਜਿਹੜਾ ਫੈਸਲਾ ਉਹ ਲਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੋਨੋਂ ਸੀਟਾਂ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨੀ?
ਦੇਖੋ, ਮੈਂ ਇਹਨਾਂ ਦੋਵਾਂ ਸੀਟਾਂ ਦੀ ਗੱਲ ਤਾਂ ਕਰਦਾ ਹੀ ਕਰਦਾ, ਪਰ ਮੈਂ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਪੰਥ ਵੱਲੋਂ ਚੋਣ ਲੜੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਦੇਖੋ ਭਾਈ, ਗੱਲ ਇਸ ਤਰ੍ਹਾਂ ਵਾ, ਆਪਾਂ ਕਾਂਗਰਸ ਨੂੰ ਵੀ ਬਹੁਤ ਵਾਰੀ ਪੰਜਾਬ ਸੰਭਾਲ ਕੇ ਵੇਖਿਆ, ਆਪਾਂ ਬਾਦਲ ਦਲ ਨੂੰ ਵੀ ਬਹੁਤ ਵਾਰੀ ਪੰਜਾਬ ਸੰਭਾਲ ਕੇ ਵੇਖਿਆ, ਆਪਾਂ ਆਮ ਆਦਮੀ ਨੂੰ ਵੀ ਪੰਜਾਬ ਸੰਭਾਲਿਆ ਹੋਇਆ। ਜਿੰਨੇ ਵੀ ਅਸੀਂ ਨੁਮਾਇੰਦੇ ਇੱਥੋਂ ਚੁਣਦੇ ਹਾਂ, ਖਾਸ ਕਰਕੇ ਜਿਹੜੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਂਦੇ ਨੇ, ਮੈਨੂੰ ਨਹੀਂ ਲੱਗਦਾ ਜੋ ਉਹਨਾਂ ਨੂੰ ਪੰਜਾਬ ਦੀ ਆਵਾਜ਼ ਉਠਾਉਣੀ ਚਾਹੀਦੀ ਸੀ ਜਾਂ ਸਿੱਖਾਂ ਦੀ ਆਵਾਜ਼ ਉਠਾਉਣੀ ਚਾਹੀਦੀ ਸੀ, ਉਹ ਗੱਲ ਨਹੀਂ ਹੋਈ। ਇਸ ਕਰਕੇ ਅੱਜ ਪੰਜਾਬ ਜਿਹੜਾ ਸੱਖਣਾ ਹੋ ਰਿਹਾ ਹੈ, ਪੰਜਾਬ ਉੱਜੜ ਰਿਹਾ ਹੈ, ਪੰਜਾਬ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਵਿੱਚ ਮਰ ਰਹੀ ਹੈ, ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹ ਡੁੱਬ ਰਹੀ ਹੈ। ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਬੱਚਾ ਹੈ, ਭਾਵੇਂ ਉਹ ਬੱਚੀ ਹੈ, ਉਹ ਨਿਰਾਸ਼ ਬੈਠਾ ਹੈ, ਉਹ ਉਹਨਾਂ ਨੂੰ ਆਪਣਾ ਭਵਿੱਖ ਜਿਹੜਾ ਉਹ ਧੁੰਦਲਾ ਦਿਖਦਾ, ਉਹ ਦੇ ਵਿਦੇਸ਼ ਵਿੱਚ ਆਪਣਾ ਭਵਿੱਖ ਸੁਰੱਖਿਅਤ ਸਮਝ ਰਹੀ। ਸੋ ਇਹ ਇੱਕ ਬਹੁਤ ਵੱਡਾ ਉਜਾੜਾ ਹੈ। ਅੱਜ ਦਾ ਜਿਹੜਾ ਬੱਚਾ ਤੇ ਬੱਚੀ ਉਹ ਪਲੱਸ ਟੂ ਤੋਂ ਵੱਧ ਨਹੀਂ ਪੜ੍ਹ ਰਿਹਾ, ਤੇ ਜੇ ਉਹ ਵੱਧ ਨਹੀਂ ਪੜ੍ਹਨਗੇ ਉੱਚ ਵਿੱਦਿਆ ਉਹ ਹਾਸਲ ਨਹੀਂ ਕਰਨਗੇ, ਫਿਰ ਜਿਹੜੀਆਂ ਪੰਜਾਬ ਦੀਆਂ ਸਰਕਾਰੀ ਕੁਰਸੀਆਂ ਨੇ ਹਰ ਮਹਿਕਮੇ ਦੀਆਂ, ਉਹ ਫਿਰ ਪੰਜਾਬੀਆਂ ਦੀਆਂ ਨਹੀਂ ਰਹਿਣਗੀਆਂ। ਇੱਥੇ ਪੰਜਾਬ ਤੋਂ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਬੈਠਣਗੇ ਤੇ ਫਿਰ ਇਹ ਜਿਹੜਾ ਪੰਜਾਬ ਆ, ਇਹ ਪੰਜਾਬ ਨਹੀਂ ਰਹਿਣਾ, ਇਹਨੇ ਹੋਰ ਕੁਝ ਬਣ ਜਾਣਾ। ਸੋ ਅਪੀਲ ਇਹ ਕਰਦਾ ਵਾਂ ਕਿ ਦੇਖੋ, ਆਪਾਂ ਨੂੰ ਬਦਲਾਅ ਲਿਆਉਣਾ ਚਾਹੀਦਾ। ਬਦਲਾਅ ਦੀ ਗੱਲ ਆਮ ਆਦਮੀ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਕੀਤੀ ਗਈ ਸੀ। ਲੋਕਾਂ ਨੇ ਬਦਲਾਅ ਲਿਆਂਦਾ, ਬਾਨਵੇਂ ਐਮ ਐਲ ਏ ਜਿਤਾਏ, ਇਹ ਇੱਕ ਬਹੁਤ ਵੱਡੀ ਗੱਲ ਸੀਗੀ ਔਰ ਮੈਨੂੰ ਲੱਗਦਾ ਪੰਜਾਬ ਦੇ ਇਤਿਹਾਸ ਵਿੱਚ ਇੱਕ ਵੱਡੀ ਇਹ ਜਿੱਤ ਸੀ। ਪਰ ਅੱਜ ਜਿਹੜੇ ਵੋਟਰ ਨੇ, ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹ ਅੱਜ ਟੋਟਲ ਦੇ ਟੋਟਲ ਮੈਨੂੰ ਨਾਰਾਜ਼ ਦਿਸਦੇ ਪਏ ਨੇ ਔਰ ਬੇਵਸ ਹੋਏ ਪਏ ਨੇ ਲੋਕ। ਮੈਂ ਕਹਿੰਦਾ ਹੈ ਕਿ ਹਰ ਮਸਲੇ ਦਾ ਹੱਲ ਹੈ, ਪੰਜਾਬ ਦੇ ਵੋਟਰ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਹਾਂ। ਸ੍ਰੀ ਅਕਾਲ ਤਖਤ ਸਾਹਿਬ ਧਰਮ ਤੇ ਸਿਆਸਤ ਦੋਵਾਂ ਦੀ ਅਗਵਾਈ ਕਰਦਾ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ੁਰੂ ਤੋਂ ਲੈ ਕੇ ਜਿਨ੍ਹਾਂ ਦਾ ਇੱਕੋ ਸਟੈਂਡ ਰਿਹਾ ਵਾ, ਅੱਜ ਕੱਲ੍ਹ ਵਾਂਗੂ ਨਹੀਂ ਉਹ ਕਦੀ ਕਿਸੇ ਪਾਰਟੀ ਨਾਲ ਜਾਂ ਕਿਤੇ ਕੋਈ ਬਿਆਨ, ਕਦੀ ਕੋਈ ਬਿਆਨ, ਉਹ ਹਮੇਸ਼ਾ ਹਰ ਇੱਕ ਵਰਗ ਦੇ ਜਿਹਦੇ ਉੱਤੇ ਵੀ ਭੀੜ ਪਈ ਉਹਦੇ ਵਾਸਤੇ ਉਹਨਾਂ ਨੇ ਕੰਮ ਕੀਤਾ, ਲੜਾਈ ਲੜੀ। ਉਹਨਾਂ ਦੇ ਪਰਚੇ ਵੀ ਦਰਜ ਹੋਏ, ਉਹ ਜੇਲ੍ਹਾਂ ਵਿੱਚ ਵੀ ਗਏ, ਸਾਰਾ ਕੁਛ ਉਹ ਵੇਖਦੇ ਨੇ। ਕਿਉਂ ਨਾ ਅਸੀਂ ਪੰਜਾਬ ਦੇ ਵਿੱਚ ਪੰਥਕ ਸਰਕਾਰ ਦਾ ਅਸੀਂ ਗਠਨ ਕਰੀਏ, ਕਿਉਂਕਿ ਕਹਿਣ ਨੂੰ ਤਾਂ ਬਾਦਲ ਦਲ ਵਾਲੇ ਵੀ ਕਹਿ ਰਹੇ ਕਿ ਪੰਥ ਦੀ ਸਰਕਾਰ ਬਣਾਓ, ਪਰ ਪੰਥ ਦੀ ਸਰਕਾਰ ਹੋ ਰਹੀ ਨਹੀਂ, ਉਹ ਵਪਾਰੀਆਂ ਦੀ ਸਰਕਾਰ ਮੰਨੀ ਗਈ ਹੈ। ਦੂਜੀ ਗੱਲ ਜਿਹੜੀ ਮੇਨ ਇਹ ਹੈ, ਜੇ ਜਿਹਨੇ ਸਿੱਖਾਂ ਦੇ ਜ਼ਖਮ ਬੜੇ ਡੂੰਘੇ ਕਰਤੇ, ਉਹ ਸੀਗੀ ਜਿਹੜੀ ਬੇਅਦਬੀ ਹੋਈ ਗੁਰੂ ਸਾਹਿਬ ਦੀ। ਉਹ ਬੇਅਦਬੀ ਬਾਦਲ ਦੇ ਰਾਜ ਦੇ ਵਿੱਚ ਹੋਈ, ਉਸ ਤੋਂ ਬਾਦਲ ਦਲ ਮੁੱਕਰ ਨਹੀਂ ਸਕਦਾ ਔਰ ਦੋਸ਼ੀ ਵੀ ਨਹੀਂ ਫੜੇ, ਕਿਸੇ ਨੂੰ ਸਜ਼ਾ ਵੀ ਨਹੀਂ ਮਿਲੀ। ਉੱਥੇ ਸਾਡੇ ਨੌਜਵਾਨਾਂ ਨੂੰ ਜਿਹੜੇ ਪ੍ਰੋਟੈਸਟ ਕਰਦੇ ਸੀ, ਜਿਹੜੇ ਰੋਸ ਕਰਦੇ ਸੀ ਸੜਕ ਦੇ ਉੱਤੇ ਸ਼ਾਂਤਮਈ ਢੰਗ ਨਾਲ, ਕੋਟਕਪੂਰੇ ਚੌਂਕ ਦੇ ਵਿੱਚ ਡਾਂਗਾਂ ਨਾਲ ਕੁੱਟਿਆ ਗਿਆ, ਪਾਣੀ ਗੰਦੇ ਪਾਣੀ ਦੀਆਂ ਬੁਛਾੜਾਂ, ਲੱਤਾਂ ਬਾਹਾਂ ਤੋੜੀਆਂ ਗਈਆਂ ਔਰ ਨਾਲ ਦੀ ਨਾਲ ਬਹਿਬਲ ਕਲਾਂ ਦੋ ਸਾਡੇ ਜਿਹੜੇ ਨੌਜਵਾਨ ਜਿਹੜੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਵੀ ਕਰਤਾ। ਇਸ ਕਰਕੇ ਉਹ ਪੰਥਕ ਸਰਕਾਰ ਨਹੀਂ ਹੋ ਸਕਦੀ, ਇੱਕ ਮਖੌਟਾ ਹੈ। ਤੇ ਜਿਹੜੇ ਹਿਸਾਬ ਦੇ ਨਾਲ ਅੱਜ ਪੰਜਾਬ ਦੇ ਵਿੱਚ ਲਹਿਰ ਹੈ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਕੇ ਹੈ, ਉਹ ਭਾਈ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਕਰਕੇ ਹੈ, ਕਿਉਂਕਿ ਅੰਮ੍ਰਿਤਪਾਲ ਖਾਲਸਾ ਜਿਹੜਾ ਹੈ ਉਹਨੇ ਨੌਜਵਾਨੀ ਨੂੰ ਇੱਕ ਵੱਖਰੀ ਸੇਧ ਦਿੱਤੀ ਹੈ, ਕਿਉਂਕਿ ਉਹਨੇ ਵੇਖਿਆ ਹੈ ਕਿ ਜੇ ਨੌਜਵਾਨਾਂ ਦੀ ਗੱਲ ਨਾ ਕੀਤੀ ਸਾਡੇ ਤਾਂ ਨੌਜਵਾਨ ਖਤਮ ਹੋ ਜਾਣਗੇ। ਉਹਨੇ ਨਸ਼ਿਆਂ ਤੋਂ ਉਹਨਾਂ ਦੇ ਬਚਾਅ ਵਾਸਤੇ ਸੈਂਟਰ ਵੀ ਖੋਲ੍ਹੇ ਔਰ ਉਹਨਾਂ ਦੇ ਉਹਨਾਂ ਨੂੰ ਰੋਕਿਆ ਵੀ। ਨਾਲ ਦੀ ਨਾਲ ਉਹਨਾਂ ਨੇ ਜਿਹੜੇ ਸਿੱਖ ਨੌਜਵਾਨ ਸੀ ਜਾਂ ਖਾਲਸਾ ਪੰਥ ਸੀ ਉਹਨੂੰ ਗੁਰੂ ਦੇ ਲੜ ਲਾਇਆ, ਅੰਮ੍ਰਿਤ ਛਕਾਉਣ ਦੀ ਇੱਕ ਲਹਿਰ ਤੋਰੀ। ਸੋ ਇਸ ਕਰਕੇ ਉਹਨਾਂ ਨੂੰ ਸਰਕਾਰ ਨੂੰ ਇਹ ਲਹਿਰ ਚੰਗੀ ਨਾ ਲੱਗੀ, ਉਹ ਉਹਨਾਂ ਨੂੰ ਐਨ ਐਸ ਏ ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜੇਲ੍ਹ 'ਚ ਭੇਜਿਆ। ਬੜੇ ਧਰਨੇ ਦਿੱਤੇ ਲੋਕਾਂ ਨੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਰਿਹਾ ਕਰਵਾਉਣ ਵਾਸਤੇ ਬੜੇ ਮਾਰਚ ਕੱਢੇ, ਪਰ ਸਰਕਾਰ ਦੇ ਸਿਰ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕੀ। ਇੱਕੋ ਇੱਕ ਹੱਲ ਰਹਿ ਗਿਆ ਕਿ ਕਿਉਂ ਨਾ ਪਾਵਰ, ਜਿਹੜੀ ਪਾਵਰ ਦੇ ਅੱਗੇ ਅਸੀਂ ਜਾ ਕੇ ਮੁਜ਼ਾਹਰਾ ਕਰਦੇ ਹਾਂ, ਧਰਨਾ ਦਿੰਦੇ ਹਾਂ, ਕਿਉਂ ਨਾ ਪਾਵਰ ਆਪਣੇ ਹੱਥਾਂ ਵਿੱਚ ਲਈ ਜਾਵੇ। ਸੋ ਉਹ ਨੌਜਵਾਨ ਬਹੁਤ ਗਾਂਹ ਵਧੂ ਆ। ਸੋ ਅੱਜ ਪੰਜਾਬ ਦਾ ਭਾਵੇਂ ਉਹ ਕਿਸੇ ਵੀ ਧਰਮ ਨਾਲ ਨੌਜਵਾਨ ਸੰਬੰਧਿਤ ਹੈ, ਉਹ ਅੱਜ ਅੰਮ੍ਰਿਤਪਾਲ ਨੂੰ ਆਪਣਾ ਜਿਹੜਾ ਰੋਲ ਮਾਡਲ ਉਹ ਮੰਨਦਾ। ਸੋ ਇਸ ਕਰਕੇ ਅੱਜ ਲੋੜ ਹੈ ਕਿ ਅੱਜ ਬਦਲਾਅ ਲਿਆਂਦਾ ਜਾਵੇ। ਸੋ ਪੰਜਾਬ ਦੇ ਆਉਣ ਵਾਲੇ ਜਿਹੜੇ ਦਿਨ ਨੇ ਉਹ ਚੰਗੇ ਹੋਣਗੇ।
ਅੱਛਾ, ਜਿੱਦਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਤਾਂ ਉਹਨਾਂ ਵੱਲੋਂ ਪੰਜਾਬ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਉਹ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਰਾ ਇੱਕ ਡਰਾਮਾ ਹੈ। ਅਕਾਲੀ ਬਾਦਲ ਦਲ ਅਕਾਲੀ ਰਿਹਾ ਹੀ ਨਹੀਂ, ਕਿਉਂਕਿ ਜੇ ਅਕਾਲੀਆਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕੀ ਜਾਂਦੀ ਜਾਂ ਦੋਸ਼ੀਆਂ ਨੂੰ ਫੜਿਆ ਜਾਂਦਾ ਤੇ ਮੰਨਿਆ ਜਾਣਾ ਸੀ, ਦੋਸ਼ੀਆਂ ਨੂੰ ਤਾਂ ਬਚਾਇਆ ਗਿਆ ਵਾ। ਦੂਸਰੀ ਗੱਲ ਹੈ ਵੀ ਕਈ ਵਾਰੀ ਬੰਦਾ ਨਾ ਅਰਦਾਸ ਕਰਦਾ ਤੇ ਉਹ ਅਰਦਾਸ ਵਾਹਿਗੁਰੂ ਸੁਣ ਲੈਂਦਾ ਵਾ। ਬੀਬੀ ਹਰਸਿਮਰਤ ਕੌਰ ਨੇ ਅਰਦਾਸ ਕੀਤੀ ਆ ਦਰਬਾਰ ਸਾਹਿਬ ਜਾ ਕੇ ਵੀ ਜੇ ਸਾਡੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ ਜਾਂ ਸਾਡਾ ਹੱਥ ਆ ਜਾਂ ਅਸੀਂ ਕਰਾਈ ਆ ਤੇ ਸਾਡਾ ਰਵੇ ਕੱਖ ਨਾ, ਇਹ ਅਰਦਾਸ ਹੋਈ। ਤੇ ਪਿਛਲੀਆਂ ਚੋਣਾਂ ਦੇ ਵਿੱਚ ਮਹਾਰਾਜ ਨੇ ਉਸ ਗੱਲ ਦਾ ਰਿਜ਼ਲਟ ਦਿੱਤਾ ਵਾ। ਪਰ ਹਾਲੇ ਵੀ ਉਹ ਇਹ ਗੱਲ ਕਹਿਣ ਤਿੰਨ ਐਮਐਲਏ ਜਿਤਾ ਕੇ ਇਹ ਗੱਲ ਕਹਿਣ ਕਿ ਅਸੀਂ ਅਕਾਲੀ ਦਲ ਆ, ਮੈਂ ਕਹਿੰਦਾ ਵੀ ਨਹੀਂ, ਇਹ ਗੱਲ ਲੋਕਾਂ ਦੇ ਪਸੰਦ ਨਹੀਂ। ਆਹ ਜਿਹੜੀਆਂ ਚੋਣਾਂ ਹੋ ਰਹੀਆਂ, ਇਹਨਾਂ ਚੋਣਾਂ ਦੇ ਵਿੱਚ ਲੋਕਾਂ ਨੇ ਬਿਲਕੁਲ ਨਿਰਣਾ ਕਰ ਦੇਣਾ।
ਭਾਈ ਸਾਹਿਬ ਜੀ, ਵਲਟੋਹੇ ਦੀ ਆਪਾਂ ਗੱਲ ਕਰ ਰਹੇ, ਉਹ ਕਹਿੰਦਾ ਕਿ ਪੰਥਕ ਤਾਂ ਅਸੀਂ ਆ ਜਿਨ੍ਹਾਂ ਇੰਨੇ ਸਾਲ ਜੇਲ੍ਹਾਂ ਕੱਟੀਆਂ ਨੇ, ਇੱਕ ਸਾਲ ਐਨਐਸਏ ਲੱਗੀ, ਹੁਣੇ ਕਹਿਣ ਲੱਗੇ ਨੇ ਬਾਹਰ ਨਿਕਲਣ ਵਾਸਤੇ ਕਹਿ ਰਹੇ ਨੇ। ਉਹਨੂੰ ਕਿਸ ਤਰ੍ਹਾਂ ਦੇਖਦੇ ਇਸ ਬਿਆਨ ਨੂੰ?
ਦੇਖੋ, ਵਲਟੋਹਾ ਸਾਹਿਬ ਪਹਿਲਾਂ ਉਹਨਾਂ ਨੇ ਸੰਤ ਜਰਨੈਲ ਸਿੰਘ ਦੇ ਨਾਲ ਉਹਨਾਂ ਦੀ ਸੰਗਤ ਕੀਤੀ ਹੈ, ਉਸ ਲੜਾਈ ਦੇ ਵਿੱਚ ਸ਼ਾਮਲ ਰਹੇ ਨੇ। ਪਰ ਕਈ ਵਾਰੀ ਬੰਦਾ ਜਦੋਂ ਚੱਲਦਾ ਨਾ, ਪੈਰ ਫਿਸਲ ਜਾਂਦਾ। ਬਾਦਲ ਦਲ ਵਿੱਚ ਪ੍ਰਵੇਸ਼ ਕਰ ਗਏ। ਬਾਦਲ ਦਲ ਦੇ ਵਿੱਚ ਆ ਕੇ ਜਿਹੋ ਜਿਹਾ ਸਿਸਟਮ ਸੀ, ਉਹਦੇ ਵਿੱਚ ਉਹਨਾਂ ਨੇ ਉਹਨੂੰ ਅਪਣਾ ਲਿਆ। ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀ ਹੋਈ, ਉਦੋਂ ਵਲਟੋਹਾ ਸਾਹਿਬ ਨੂੰ ਚਾਹੀਦਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹਿੰਦੇ ਕਿ ਦੇਖੋ, ਆਪਣਾ ਅਕਾਲੀਆਂ ਦਾ ਰਾਜ ਹੈ, ਬੇਅਦਬੀ ਹੋਈ ਤੇ ਆਪਾਂ ਨੂੰ ਦੋਸ਼ੀ ਫੜਨੇ ਚਾਹੀਦੇ। ਅਗਰ ਉਹ ਉਹ ਨਾ ਗੱਲ ਮੰਨਦੇ ਉਹ ਨਾ ਗੱਲ ਮੰਨਦੇ ਤੇ ਸਰਕਾਰ ਨੂੰ ਛੱਡ ਕੇ ਬਾਹਰ ਆ ਜਾਂਦੇ ਤੇ ਅਸੀਂ ਇਹ ਗੱਲ ਮੰਨ ਲੈਂਦੇ ਜਿਹੜੀ ਅੱਜ ਉਹ ਕਹਿ ਰਹੇ। ਉਹ ਕਿਉਂ ਚੰਬੜੇ ਰਹੇ? ਸਤਾਨਵੇਂ ਲੱਖ ਦੇ ਇਸ਼ਤਿਹਾਰ ਜਿਹੜੀ ਬਿਨ ਮੰਗਿਆਂ ਮਾਫੀ ਸੌਦਾ ਸਾਧ ਨੂੰ ਦਿੱਤੀ, ਸ਼੍ਰੋਮਣੀ ਕਮੇਟੀ ਨੇ ਦਿੱਤੇ, ਵਲਟੋਹਾ ਸਾਹਿਬ ਨਹੀਂ ਬੋਲੇ, ਕੋਈ ਵੀ ਬਾਦਲ ਦਲ ਦਾ ਬੰਦਾ ਨਹੀਂ ਬੋਲਿਆ, ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਬੋਲਿਆ, ਕਿਸੇ ਨੇ ਦਸ ਮਿੰਟ ਦਾ ਕੋਈ ਰੋਸ ਨਹੀਂ ਇਹ ਜ਼ਾਹਰ ਕੀਤਾ। ਇਹ ਤਾਂ ਹੁਣ ਐਵੇਂ ਹਵਾ 'ਚ ਗੱਲਾਂ ਨੇ। ਜਿਹੜੀ ਚੀਜ਼ ਹਵਾ 'ਚ ਉੱਡ ਜਾਵੇ, ਉਹ ਫਿਰ ਆਪਣੀ ਜਗ੍ਹਾ ਛੱਡ ਦਿੰਦੀ, ਉਹ ਵਾਪਸ ਨਹੀਂ ਆਉਂਦੀ।